ਸੀਐਮ ਭਗਵੰਤ ਮਾਨ ਦਾ ਵੱਡਾ ਐਲਾਨ, ਦੋ ਅਪ੍ਰੈਲ ਨੂੰ ਪੰਜਾਬ ਸਰਕਾਰ ਬੰਦ ਕਰੇਗੀ ਦੋ ਹੋਰ ਟੋਲ ਪਲਾਜ਼ੇ। ਸੀਐਮ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਇਕੱਤੀ ਮਾਰਚ ਨੂੰ ਮਹਾਰੈਲੀ, ਬਾਰਾਂ ਪਾਰਟੀਆਂ ਦੇ ਵੱਡੇ ਨੇਤਾ ਹੋਣਗੇ ਇਕੱਠੇ। ਸੁਸ਼ੀਲ ਰਿੰਕੂ ਦੇ ਬੀਜੇਪੀ ਵਿੱਚ ਸ਼ਾਮਲ ਹੋਣ ਤੇ ਬੋਲੇ ਸਾਬਕਾ ਸੀਐਮ ਚੰਨੀ, ਕਿਹਾ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਅਤੇ ਸੁਖਜਿੰਦਰ ਸਿੰਘ ਰੰਧਾਵਾ ਬਣੇ ਕਾਂਗਰਸ ਦੇ ਸਟਾਰ ਪ੍ਰਚਾਰਕ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬ ਵਿੱਚ ਦੋ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਰਾਏਕੋਟ ਅਤੇ ਮਹਿਲ ਕਲਾਂ ਸਥਿਤ ਦੋ ਟੋਲ ਪਲਾਜ਼ਿਆਂ ਨੂੰ ਦੋ ਅਪ੍ਰੈਲ ਰਾਤ ਤੋਂ ਬਾਅਦ ਹੀ ਬੰਦ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਕਿਸੇ ਵੀ ਆਉਣ ਜਾਣ ਵਾਲੇ ਯਾਤਰੀ ਨੂੰ ਇਹਨਾਂ ਟੋਲ ਪਲਾਜ਼ਿਆਂ ਤੇ ਟੈਕਸ ਦੇਣ ਦੀ ਲੋੜ ਨਹੀਂ ਹੋਵੇਗੀ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਲੁਧਿਆਣਾ ਤੋਂ ਬਰਨਾਲਾ ਵਾਇਆ ਸੁਧਾਰ, ਰਾਏਕੋਟ, ਮਹਿਲ ਕਲਾਂ ਤੱਕ ਦੋ ਟੋਲ ਪਲਾਜ਼ੇ ਹਨ। ਇਹਨਾਂ ਵਿੱਚੋਂ ਇੱਕ ਟੋਲ ਪਲਾਜ਼ਾ ਪਿੰਡ ਰਕਬਾ ਨੇੜੇ ਮੁੱਲਾਂਪੁਰ ਅਤੇ ਦੂਜਾ ਪਿੰਡ ਮਹਿਲ ਕਲਾਂ ਨੇੜੇ ਹੈ। ਦੋਵੇਂ ਇੱਕੋ ਕੰਪਨੀ ਦੇ ਹਨ। ਮੁੱਖ ਮੰਤਰੀ ਨੇ ਲਿਖਿਆ ਕਿ ਕੰਪਨੀ ਨੇ ਕੋਵਿਡ ਅਤੇ ਕਿਸਾਨ ਅੰਦੋਲਨ ਦੇ ਵੇਰਵੇ ਦੇ ਕੇ ਟੋਲ ਪਲਾਜ਼ੇ ਨੂੰ ਚਾਰ ਸੌ ਅੜਤਾਲੀ ਦਿਨਾਂ ਦੀ ਵਧਾਉਣ ਦੀ ਮੰਗ ਕੀਤੀ ਸੀ, ਜਿਸ ਨੂੰ ਪੰਜਾਬ ਸਰਕਾਰ ਨੇ ਸਵੀਕਾਰ ਨਹੀਂ ਕੀਤਾ। ਇਹ ਦੋਵੇਂ ਟੋਲ ਪਲਾਜ਼ੇ ਦੋ ਅਪ੍ਰੈਲ ਦੀ ਅੱਧੀ ਰਾਤ ਬਾਰਾਂ ਵਜੇ ਤੋਂ ਬੰਦ ਰਹਿਣਗੇ। ਦੱਸ ਦਈਏ ਕਿ ਪੰਜਾਬ ਸਰਕਾਰ ਟੋਲ ਪਲਾਜ਼ਿਆਂ ਦੀ ਹੋ ਰਹੀ ਲੁੱਟ ਨੂੰ ਲੈ ਕੇ ਬਹੁਤ ਗੰਭੀਰ ਹੈ। ਸੂਬਾ ਸਰਕਾਰ ਵੱਲੋਂ ਹੁਣ ਤੱਕ ਬਾਰਾਂ ਟੋਲ ਪਲਾਜ਼ੇ ਬੰਦ ਕੀਤੇ ਜਾ ਚੁੱਕੇ ਹਨ। ਇੰਨਾ ਹੀ ਨਹੀਂ, ਸੀਐਮ ਭਗਵੰਤ ਮਾਨ ਨੇ ਸਪਸ਼ਟ ਕੀਤਾ ਹੈ ਕਿ ਟੋਲ ਪਲਾਜ਼ਾ ਦੀ ਲੁੱਟ ਨਹੀਂ ਹੋਣ ਦਿੱਤੀ ਜਾਵੇਗੀ, ਆਮ ਲੋਕਾਂ ਤੇ ਕੋਈ ਵੀ ਵਿੱਤੀ ਬੋਝ ਨਹੀਂ ਪਾਇਆ ਜਾਵੇਗਾ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਸਿਆਸੀ ਹਲਚਲ ਮਚੀ ਹੋਈ ਹੈ। ਇੰਡੀਆ ਅਲਾਇੰਸ ਦੇ ਆਗੂਆਂ ਨੇ ਗ੍ਰਿਫਤਾਰੀ ਤੇ ਸਖਤ ਇਤਰਾਜ਼ ਪ੍ਰਗਟਾਇਆ ਹੈ। ਇਸ ਕਾਰਵਾਈ ਨੂੰ ਜਾਂਚ ਏਜੰਸੀ ਦੀ ਦੁਰਵਰਤੋਂ ਕਰਾਰ ਦਿੱਤਾ ਹੈ। ਹੁਣ ਆਮ ਆਦਮੀ ਪਾਰਟੀ ਦੇ ਸੱਦੇ ਤੇ ਵਿਰੋਧੀ ਪਾਰਟੀਆਂ ਦੇ ਆਗੂ ਇਕੱਤੀ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਹਨ। ਵਿਰੋਧੀ ਪਾਰਟੀਆਂ ਦੇ ਵੱਡੇ ਆਗੂਆਂ ਨੇ ਇਸ ਮੈਗਾ ਰੈਲੀ ਵਿੱਚ ਆਉਣ ਦੇ ਸੰਕੇਤ ਦਿੱਤੇ ਹਨ। ਜਾਣਕਾਰੀ ਮੁਤਾਬਕ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਸ਼ਿਵ ਸੈਨਾ ਨੇਤਾ ਊਧਵ ਠਾਕਰੇ ਤੋਂ ਇਲਾਵਾ ਇੰਡੀਆ ਅਲਾਇੰਸ ਦੇ ਵੱਡੇ ਨੇਤਾ ਇਸ ਰੈਲੀ ਵਿੱਚ ਸ਼ਾਮਲ ਹੋ ਸਕਦੇ ਹਨ। ਜਾਣਕਾਰੀ ਮੁਤਾਬਕ ਆਮ ਆਦਮੀ ਪਾਰਟੀ ਦੇ ਸੱਦੇ ਤੇ ਬੁਲਾਈ ਗਈ ਰੈਲੀ ਵਿੱਚ ਇਹਨਾਂ ਨੇਤਾਵਾਂ ਤੋਂ ਇਲਾਵਾ
ਸੋ ਕੱਲ ਅਰਵਿੰਦ ਕੇਜਰੀਵਾਲ ਜੀ ਦੀ ਰਿਹਾਈ ਵਾਸਤੇ, ਉਹਨਾਂ ਦੀ ਗ੍ਰਿਫਤਾਰੀ ਦੇ ਅਗੇਂਸਟ ਇੰਡੀਆ ਅਲਾਇੰਸ ਦੇ ਸਭ ਲੀਡਰ, ਅਠਾਈ ਪਾਰਟੀਆਂ ਦੇ ਆਗੂ ਜਿਹੜੇ ਆ, ਇਸ ਸਟੇਜ ਦੇ ਉੱਤੇ ਕੱਲ ਪਹੁੰਚ ਰਹੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ, ਉਹਨਾਂ ਦੇ ਨਾਲ ਕਈ ਮੁੱਖ ਮੰਤਰੀ, ਕਈ ਸਟੇਟਾਂ ਦੇ ਆਗੂ, ਕਾਂਗਰਸ ਦੇ ਲੀਡਰ, ਸਭ ਲੋਕ ਇਸ ਰੈਲੀ 'ਚ ਆ ਰਹੇ। ਸੋ ਤੁਹਾਨੂੰ ਬੇਨਤੀ ਹੈ ਕਿ ਆਪਣਾ ਕੀਮਤੀ ਟਾਈਮ ਕੱਢਿਓ। ਤੁਹਾਡਾ ਇਹ ਜਿਹੜਾ ਟਾਈਮ ਆ, ਇਸ ਦੇਸ਼ ਵਾਸਤੇ, ਇਸ ਦੇਸ਼ ਦੀ ਡੈਮੋਕ੍ਰੇਸੀ ਵਾਸਤੇ, ਇਸ ਦੇਸ਼ ਦੇ ਅੰਦਰ ਹੱਕਾਂ ਦੀ ਲੜਾਈ ਵਾਸਤੇ, ਜਿਹੜੀ ਲੜਾਈ ਅਰਵਿੰਦ ਕੇਜਰੀਵਾਲ ਜੀ ਨੇ ਸ਼ੁਰੂ ਕੀਤੀ ਆ, ਉਹਦੇ ਵਾਸਤੇ ਤੁਹਾਡਾ ਇੱਕ ਦਿਨ ਜਿਹੜਾ, ਤੁਹਾਡੇ ਜਿਹੜੇ ਚੌਵੀ ਘੰਟੇ ਆ, ਤੀਹ ਘੰਟੇ ਆ, ਤੁਹਾਨੂੰ ਇੱਥੇ ਪਹੁੰਚਦੇ ਅਠਤਾਲੀ ਘੰਟੇ ਵੀ ਲੱਗਣਗੇ। ਤੁਹਾਡਾ ਇੱਥੇ ਪਹੁੰਚਣਾ ਅਤਿਅੰਤ ਜ਼ਰੂਰੀ ਹੈ। ਸੋ ਸਭ ਨੂੰ ਅਪੀਲ ਹੈ, ਪੰਜਾਬ ਦੇ ਵਲੰਟੀਅਰ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਆ, ਦਿੱਲੀ ਦੇ ਵਲੰਟੀਅਰ ਵੀ ਬਹੁਤ ਤਿਆਰੀ ਹੈ ਸ਼ਹਿਰ ਦੇ ਵਿੱਚ, ਅਸੀਂ ਦੇਖ ਕੇ ਆਏ ਹਾਂ। ਸੋ ਤੁਹਾਨੂੰ ਸਭ ਨੂੰ ਅਪੀਲ ਹੈ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਰਾਮਲੀਲਾ ਗਰਾਊਂਡ ਦੇ ਵਿੱਚ ਦਿੱਲੀ ਵਿੱਚ ਪਹੁੰਚੋ, ਤਾਂ ਜੋ ਤਾਨਾਸ਼ਾਹੀ ਦੇ ਖਿਲਾਫ ਜਿਹੜੀ ਜੰਗ ਹੈ ਉਹਦਾ ਕੱਲ੍ਹ ਬਿਗਲ ਵਜਾ ਸਕੀਏ।
ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਰੋਡ ਸ਼ੋਅ ਕੱਢ ਰਹੇ ਹਨ, ਉੱਥੇ ਹੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਇੱਕ ਪ੍ਰੋਗਰਾਮ ਵਿੱਚ ਸ਼ਾਮਲ ਹੋਏ। ਇਸ ਦੌਰਾਨ ਉਹਨਾਂ ਨੇ ਸੁਸ਼ੀਲ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਣ ਬਾਰੇ ਉਹਨਾਂ ਕਿਹਾ ਕਿ ਸਵਾਰੀ ਆਪਣੇ ਸਮਾਨ ਦੀ ਖੁਦ ਜ਼ਿੰਮੇਵਾਰ ਹੋਵੇਗੀ। ਜੋ ਆਪਣੇ ਆਪ ਨੂੰ ਕਾਬੂ ਨਹੀਂ ਕਰ ਸਕਦਾ, ਉਹ ਲਾਲਚ ਅਤੇ ਦਬਾਅ ਹੇਠਾਂ ਆ ਕੇ ਅੱਗੇ ਵਧਦਾ ਹੈ। ਜਦੋਂ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਸੀ ਤਾਂ ਆਮ ਆਦਮੀ ਪਾਰਟੀ ਵਾਲੇ ਉਸ ਨੂੰ ਦੇਸ਼ ਭਗਤ ਕਹਿ ਰਹੇ ਸਨ, ਤਾਂ ਹੁਣ ਉਸ ਨੂੰ ਗੱਦਾਰ ਕਿਉਂ ਕਹਿ ਰਹੇ ਹਨ?
ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਜਿਹੜਾ ਆਪਣੇ ਆਪ ਨੂੰ ਸੰਭਾਲ ਕੇ ਨਹੀਂ ਰੱਖ ਸਕਦਾ, ਉਹ ਅੱਗੇ ਤੇ ਅੱਗੇ ਵਧੀ ਜਾਂਦਾ ਹੈ ਲਾਲਚ ਔਰ ਦਬਾਅ ਦੇ ਅੱਗੇ। ਲੇਕਿਨ ਜਦੋਂ ਉਹ ਕਾਂਗਰਸ ਛੱਡ ਕੇ ਆਏ ਸੀ ਤਾਂ ਆਮ ਆਦਮੀ ਵਾਲੇ ਉਹਨਾਂ ਨੂੰ ਦੇਸ਼ ਭਗਤ ਦੱਸ ਰਹੇ ਸੀ। ਅੱਜ ਉਹਨਾਂ ਨੂੰ ਛੱਡ ਕੇ ਚਲੇ ਗਏ ਹੈ, ਅੱਜ ਉਹਨਾਂ ਨੂੰ ਗੱਦਾਰ ਦੱਸ ਰਹੇ ਹੈ। ਜਿਹਨੇ ਗੱਦਾਰੀਆਂ ਕਰਨੀਆਂ, ਉਹ ਬਾਰ-ਬਾਰ ਕਰਦਾ ਹੈ, ਲੇਕਿਨ ਆਪਣੇ ਆਪ ਨੂੰ ਸਾਫ਼ ਸੁਥਰਾ ਔਰ ਅਕਸ ਰੱਖਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ। ਬਦਨਾਮੀ ਤਾਂ ਇੱਕ ਮਿੰਟ 'ਚ ਖੱਟ ਲਓ ਚਾਹੇ। ਇਹਨਾਂ ਨੇ ਬਾਰ-ਬਾਰ ਬਦਨਾਮੀ ਖੱਟੀ ਹੈ ਤੇ ਲੋਕਾਂ ਤੋਂ ਮੋਹ ਭੰਗ ਹੋ ਗਿਆ ਇਹਨਾਂ ਦਾ। ਆਮ ਆਦਮੀ ਪਾਰਟੀ ਵੀ ਦੂਸਰੀਆਂ ਪਾਰਟੀਆਂ ਚੋਂ ਉਮੀਦਵਾਰ ਲੱਭਦੀ ਹੈ, ਜਦ ਇਹਨਾਂ ਵੱਲ ਆਉਂਦਾ ਹੈ ਤਾਂ ਵਾਸ਼ਿੰਗ ਮਸ਼ੀਨ 'ਚ ਬਹੁਤ ਵਧੀਆ ਸਾਫ਼ ਸੁਥਰਾ ਕਰ ਲੈਂਦੇ, ਕਹਿੰਦੇ ਬਹੁਤ ਵਧੀਆ ਬੰਦਾ ਹੈ। ਜਦ ਇਹਨਾਂ ਚੋਂ ਜਾਂਦਾ ਹੈ, ਫਿਰ ਇਹ ਜਲੂਸ ਕੱਢਦੇ ਆ, ਫਿਰ ਉਹਦੇ ਘਰ ਮੂਹਰੇ ਧਰਨੇ ਦਿੰਦੇ ਆ ਕਿ ਜੀ ਇਹ ਗੱਦਾਰੀ ਕਰਕੇ ਚਲੇ ਗਿਆ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਹਾਡੀ ਤਾਂ ਹੈ ਹੀ ਗੱਦਾਰਾਂ ਦੀ ਪਾਰਟੀ ਹੈ ਬਈ ਆਮ ਆਦਮੀ ਪਾਰਟੀ। ਕਿਹੜਾ ਬੰਦਾ ਹੈ ਤੁਹਾਡੇ 'ਚ ਜਿਹੜਾ ਕਿਸੇ ਹੋਰ ਪਾਸੇ ਤੇ ਨਹੀਂ ਆਇਆ ਵਾ?
सर, दो हज़ार चौबीस चुनाव जो नज़दीक हैं, तो इस दौरान प्रगट सिंह ने हाईकमांड को कहा था कि जितने बड़े चेहरे हैं पंजाब के, तो उनको इस बार उतारना चाहिए, लेकिन नवजोत सिंह सिद्धू जो कमेंटेटर बन गए जाके, वो कहीं ना कहीं जो प्रचार भी नहीं करते नजर आ रहे हैं, जबकि चुनावों का टाइम है।
देखो, कांग्रेस पार्टी की ए टीम खेलेगी, बी टीम नहीं टीम नहीं खेलेगी और अच्छे चेहरे हैं जो जो अपने आप में कद्दावर नेता है, लोग जिनको मानते हैं, उनको आगे लेकर आएंगे।
मतलब दो टीमें हैं क्या कांग्रेस की?
सर, पंजाब में गठबंधन होगा कांग्रेस
ऐसा नहीं होता, ये एक कहते हैं ये कि ऐसे ऐसा होता है।
कांग्रेस से गठबंधन होगा पंजाब में, कांग्रेस आम आदमी में?
किसका भैया? किस जमाने में नहीं सो रहे?
सर, आपको लग रहा है सर आपको
जब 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 सर दिल्ली में होगा तो यहाँ।
नहीं, ये पुराने जमाने की बात है।
सर, आपको लग रहा है कि जैसे आम आदमी पार्टी के सी एम अरविंद केजरीवाल और भगवंत मान आरोप लगा रहे हैं कि उनकी सरकार गिराने की साजिश रची जा रही है बी जे पी की तरफ से, तो इस पर क्या कहना है?
ये जो दरख्त है, इसने अपने भार से खुद गिरना है, किसी को इसको गिराने की जरूरत नहीं है, ये खुद ही अपने आप को गिराएंगे।
और आपकी चर्चा हो रही है कि जालंधर से आप चुनाव लड़ेंगे।
धन्यवाद। मैंने पहले भी कहा है भैया, मेरी चर्चा तो होशियारपुर में भी हो रही है, मेरी चर्चा फतेहगढ़ साहब में भी हो रही है और कई क्षेत्रों वाले मुझे गंगा से नगर गंगानगर में भी बुला रहे थे। तो लेकिन आखिर में पार्टी फैसला करेगी कि किसने कहाँ से लड़ना है। जो पार्टी का फैसला होगा, वैसे चलेंगे।
आप कहाँ से इंटरेस्टेड हैं?
मैं तो Punjab में कहीं भी रख लो, बाहर मत भेजो।
ਪੰਜਾਬ ਕਾਂਗਰਸ ਦੇ ਦੋ ਵੱਡੇ ਆਗੂ ਲੋਕ ਸਭਾ ਚੋਣਾਂ ਵਿੱਚ ਰਾਜਸਥਾਨ ਵਿੱਚ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ। ਕਾਂਗਰਸ ਹਾਈਕਮਾਨ ਵੱਲੋਂ ਰਾਜਸਥਾਨ ਲਈ ਜਾਰੀ ਕੀਤੀ ਗਈ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਮ ਸ਼ਾਮਲ ਕੀਤੇ ਹਨ। ਉਹਨਾਂ ਨੂੰ ਚਾਲੀ ਮੈਂਬਰਾਂ ਦੀ ਸੂਚੀ ਵਿੱਚ ਕ੍ਰਮਵਾਰ ਪੰਜਵਾਂ ਅਤੇ ਵੀਹਵਾਂ ਸਥਾਨ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਦੇ ਕਿਸੇ ਵੀ ਆਗੂ ਨੂੰ ਸਟਾਰ ਪ੍ਰਚਾਰਕਾਂ ਦੀ ਸੂਚੀ ਵਿੱਚ ਥਾਂ ਨਹੀਂ ਮਿਲੀ। ਕਾਂਗਰਸ ਵੱਲੋਂ ਜਾਰੀ ਸੂਚੀ ਵਿੱਚ ਪੰਜਾਬ ਤੋਂ ਇਲਾਵਾ ਹਰਿਆਣਾ ਅਤੇ ਹਿਮਾਚਲ ਦੇ ਆਗੂਆਂ ਨੂੰ ਵੀ ਥਾਂ ਮਿਲੀ ਹੈ।
ਆ ਜਿਹੜੀਆਂ ਦੂਜੀਆਂ ਨੈਸ਼ਨਲ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲੇ ਹੈ, ਭਾਵੇਂ ਹੁਣ ਬੀਜੇਪੀ ਹੈ, ਦਿਲੋਂ ਤੁਹਾਡੇ ਹਮਦਰਦ ਨਹੀਂ ਹੈ। ਬੀਜੇਪੀ ਦੀ ਸੋਚ ਹੋਰ ਹੈ, ਇੱਕ ਧਰਮ ਨੂੰ ਦੂਜੇ ਧਰਮ ਨਾਲ ਲੜਾਉਣਾ। ਅਸੀਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਦੂਜੀਆਂ ਪਾਰਟੀਆਂ ਵੀ ਦੇਖ ਲਓ, ਤੁਹਾਡੀ ਆਪਣੀ ਇੱਕੋ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਤੁਹਾਡੀ ਆਪਣੀ ਹੈ, ਜਿਹਨੇ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਤੇ ਮੈਂ ਤੁਹਾਨੂੰ ਇੰਨਾ ਕਰ ਦੇਣਾ ਕਹਿਣਾ, ਅੱਜ ਜੋ ਹਾਲਾਤ ਬਣੀ ਪਈ ਹੈ, ਰਹਿਣਾ ਔਖਾ ਹੋ ਰਿਹਾ। ਮੈਨੂੰ ਬਹੁਤ ਵਪਾਰੀ ਮਿਲੇ ਜਿਹੜੇ ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਵਿੱਚ ਕਾਰਖਾਨੇ ਲਾਉਣ ਲੱਗ ਗਏ, ਕਿਉਂਕਿ ਮੈਂ ਪੁੱਛਿਆ, ਇੱਕ ਦਿਨ ਮੈਂ ਉੱਤਰ ਪ੍ਰਦੇਸ਼ ਦੇ ਚੀਫ ਮਿਨਿਸਟਰ ਨੂੰ ਮਿਲਣ ਗਿਆ, ਉੱਥੇ ਆਪਣੇ ਪੰਜਾਬੀ ਕਿਸਾਨਾਂ ਦੀ ਸਮੱਸਿਆ ਸੀ, ਤੇ ਜਦੋਂ ਮੈਂ ਉਹਦੇ ਦਫ਼ਤਰ ਚੋਂ ਨਿਕਲਿਆ ਬਾਹਰ, ਆਪਣੇ ਲੁਧਿਆਣੇ ਦੇ ਬਹੁਤ ਇੰਡਸਟਰੀਅਲਿਸਟ ਉੱਥੇ ਮਿਲਣ ਆਏ ਸੀ। ਮੈਂ ਉਹਨੂੰ ਪੁੱਛਿਆ, ਇੱਥੇ ਕੀ ਕਰਨ ਆਏ ਹੋ? ਉਹ ਕਹਿੰਦੇ ਜੀ ਅਸੀਂ ਉੱਤਰ ਪ੍ਰਦੇਸ਼ ਵਿੱਚ ਫੈਕਟਰੀਆਂ ਲਾਉਣ ਲੱਗੇ ਹਾਂ, ਕਿਉਂਕਿ ਇੱਥੇ ਇੰਨਾ ਖਤਰਾ ਹੋ ਗਿਆ ਪੰਜਾਬ 'ਚ, ਇੱਥੇ ਗੈਂਗਸਟਰਾਂ ਦਾ ਫੋਨ ਆਉਂਦੇ ਆ, ਸਾਨੂੰ ਲੁੱਟਿਆ ਜਾ ਰਿਹਾ ਹੈ, ਆਹ ਝਾੜੂ ਵਾਲੇ ਆਪ ਲੁੱਟਣ ਤੇ ਲੱਗੇ ਆ। ਅੱਜ ਤੁਸੀਂ ਆਹ ਦੇਖ ਲਓ, ਆਹ ਜਿਹੜਾ ਸ਼ਰਾਬ ਘੁਟਾਲਾ ਹੈ, ਦਿੱਲੀ 'ਚ ਤਾਂ ਕੀਤਾ ਕੀਤਾ, ਇਹ ਤੋਂ ਵੱਡਾ ਪੰਜਾਬ 'ਚ ਹੈ। ਕੇਜਰੀਵਾਲ ਤਾਂ ਅੰਦਰ ਹੋਇਆ ਹੋਇਆ, ਭਗਵੰਤ ਮਾਨ ਦੀ ਬਾਰੀ ਹੈ। ਹਜ਼ਾਰ ਕਰੋੜ ਰੁਪਇਆ ਖਜ਼ਾਨੇ ਤੋਂ ਇਸ਼ਤਿਹਾਰਾਂ ਤੇ ਲੱਗਦਾ। ਤੁਸੀਂ ਨਾਗਾਲੈਂਡ ਚਲੇ ਜਾਓ, ਉੱਥੇ ਹੀ ਅਖਬਾਰ ਵਿੱਚ ਭਗਵੰਤ ਮਾਨ ਦੀ ਫੋਟੋ ਹੁੰਦੀ ਹੈ ਦੱਸਣ ਵਾਸਤੇ ਕਿ ਜੀ ਅਸੀਂ ਹਜ਼ਾਰ ਰੁਪਇਆ ਹਰ ਔਰਤ ਨੂੰ ਪੰਜਾਬ ਦਿੱਤਾ। ਨਾਗਾਲੈਂਡ ਝੂਠ ਬੋਲਦੇ ਆ। ਮਣੀਪੁਰ, ਤਾਮਿਲਨਾਡੂ ਕਿਉਂ ਆਪਣੇ ਖਜ਼ਾਨੇ ਤੋਂ ਪੈਸਾ ਕੱਢ ਕੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਦੂਜੇ ਸੂਬਿਆਂ 'ਚ ਕਰਨ ਤੇ ਲੱਗੇ ਹੈ। ਜਿੰਨਾ ਖਰਚਾ ਕੇਜਰੀਵਾਲ ਦਾ ਸਾਰਾ ਪੰਜਾਬ ਚੁੱਕ ਰਿਹਾ, ਜਹਾਜ਼ ਦਾ ਖਰਚਾ ਪੰਜਾਬ ਚੁੱਕ ਰਿਹਾ।
ਇਸ ਕਰਕੇ ਮੈਂ ਆਹੀ ਬੇਨਤੀ ਕਰਨ ਵਾਲੇ ਆ, ਦੇਖੋ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਾਣਦੇ ਹੋ, ਤੁਸੀਂ ਉਹਨਾਂ ਦਾ ਰਾਜ ਦੇਖਿਆ, ਉਹ ਰਾਜ ਕਰਨ ਵਾਸਤੇ ਨਹੀਂ, ਸੇਵਾ ਕਰਨ ਵਾਸਤੇ ਆਉਂਦੇ ਆ। ਤੁਸੀਂ ਮੌੜ ਹਲਕੇ ਦਾ ਮੌੜ, ਤੁਸੀਂ ਮੌੜ ਮੰਡੀ ਦੇਖ ਲਓ ਕੀ ਹਾਲ ਹੁੰਦੇ, ਵੜ ਨਹੀਂ ਸਕਦੇ ਸੀ ਇਸ ਮੰਡੀ ਵਿੱਚ। ਜਦੋਂ ਆਪਣਾ ਰਾਜ ਆਇਆ, ਆ ਗਲੀਆਂ, ਸੀਵਰੇਜ, ਸਾਰਾ ਕੁਝ ਕਰੋੜਾਂ ਰੁਪਏ ਲਾ ਕੇ, ਕੱਲੇ ਮੌੜ ਨਹੀਂ, ਤੁਸੀਂ ਮੌੜ ਹਲਕੇ ਦੇ ਪਿੰਡਾਂ ਦਾ ਦੇਖ ਲਓ, ਚੌਂਕੇ ਪਿੰਡ ਦੇਖ ਲਓ, ਦੂਜੇ ਵੱਡੇ ਪਿੰਡ ਦੇਖ ਲਓ ਕਿਵੇਂ ਬਣਾਤੇ। ਆਹ ਫਰਕ ਹੈ। ਜੇ ਮੁੱਖ ਮੰਤਰੀ ਅਕਾਲੀ ਦਲ ਦਾ ਹੁੰਦਾ ਤੇ ਤੁਹਾਡੇ ਨਾਲ ਦਾ ਗੁਆਂਢ ਦਾ, ਤੁਹਾਨੂੰ ਕੋਈ ਫਿਕਰ ਨਹੀਂ। ਮੈਨੂੰ ਇੰਨਾ ਦੱਸ ਦਿਓ ਮੌੜ ਵਾਲਿਓ, ਤੁਹਾਡੇ ਮਗਰ ਆਇਆ ਜਾਂ ਸੇਲ ਟੈਕਸ ਵਾਲਾ ਕਿਸੇ ਨੇ ਦੁਕਾਨ ਤੇ ਹੱਥ ਤੁਹਾਨੂੰ ਛਾਪਾ ਮਾਰਿਆ? ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ। ਤੁਹਾਡੇ ਤਾਂ ਬਿਜਲੀ ਵਾਲੇ ਵੀ ਨਹੀਂ ਆਉਂਦੇ ਸੀ ਡਰਦੇ। ਆਹ ਆਹ ਕਹਿੰਦੇ ਆ ਝਾੜੂ ਵਾਲੇ ਸੀ ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਕਰਤੇ। ਮੈਂ ਕਿਹਾ ਆਪਣੇ ਰਾਜ ਤਾਂ ਗਰੀਬ ਤਾਂ ਕੋਈ ਦਿੰਦਾ ਹੀ ਨਹੀਂ ਹੁੰਦਾ ਸੀ, ਸਾਰਾ ਸਿੱਧਾ ਜੁੜਿਆ ਸੀ ਕੰਮ। ਠੀਕ ਹੈ ਕਿ ਨਹੀਂ? ਹੁਣ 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 ਤੁਹਾਡੇ ਮਗਰ ਮਗਰ ਮੀਟਰ ਇੱਕ ਯੂਨਿਟ ਵਾਧੇ ਤੇ ਤੁਹਾਡੇ ਮਗਰ। ਮੈਂ ਤੁਹਾਨੂੰ ਇੰਨਾ ਦੱਸ ਦੇਣਾ, ਹੁਣ ਤੁਹਾਡੇ ਹੱਥ ਹੈ ਜੇ ਪੰਜਾਬ ਬਚਾਉਣਾ। ਤੁਸੀਂ ਅਕਾਲੀ ਦਲ ਦੀ ਸਰਕਾਰ ਲਿਆ ਦਿਓ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹੂਗਾ, ਸਾਰੇ ਅੰਦਰ ਹੋਣਗੇ। ਮੈਂ ਤੁਹਾਨੂੰ ਅੱਜ ਦੱਸਣਾ, ਅਸੀਂ ਨਸ਼ੇ ਵੇਚਣ ਵਾਲੇ ਦੀ ਉਮਰ ਕੈਦ ਦੀ ਸਜ਼ਾ ਸਪੈਸ਼ਲ ਕੋਰਟ ਬਣਾ ਕੇ ਛੇ ਮਹੀਨੇ ਦੇ ਅੰਦਰ ਅੰਦਰ ਸਪੈਸ਼ਲ ਕੋਰਟ ਬਣਾ ਕੇ ਸਾਰੇ ਉਮਰ ਕੈਦ ਦੇ ਅੰਦਰ। ਨਸ਼ਾ ਬੰਦ ਕਰਨਾ, ਖਤਮ ਕਰਨਾ, ਆਪਣੀ ਜਵਾਨੀ ਨੂੰ ਬਚਾਉਣਾ ਸਾਡਾ ਨੰਬਰ ਇੱਕ ਪ੍ਰਾਇੋਰਟੀ ਹੈ। ਇੱਥੇ ਗੈਂਗਸਟਰਿਜ਼ਮ ਖਤਮ ਕਰਨਾ, ਕਾਨੂੰਨ ਵਾਪਸ ਬਹਾਲ ਕਰਨਾ, ਇੱਥੇ ਪੰਜਾਬ ਵਿੱਚ ਫਿਰ ਤੋਂ ਇੰਡਸਟਰੀ ਲਿਆਉਣੀ, ਵਪਾਰ ਲਿਆਉਣਾ, ਬਾਹਰਲੇ ਸੂਬਿਆਂ ਦੇ ਲੋਕੀ ਇੱਥੇ ਆ ਕੇ ਇਨਵੈਸਟ ਕਰਨ ਤਾਂ ਹੀ ਪੰਜਾਬ ਬਚੂਗਾ। ਤੇ ਉਹ ਤੁਸੀਂ ਦੇਖਿਆ ਕੱਲੀ ਅਕਾਲੀ ਦਲ ਕਰ ਸਕਦੀ ਹੈ। ਆ ਸਾਰੇ ਜਿਹੜੇ ਆਉਂਦੇ ਆ ਉਹ ਤਾਂ ਕੱਲਾ ਜੋ ਦਿੱਲੀ ਵਾਲੇ ਕਹਿੰਦੇ ਆ, ਤੁਹਾਡੇ ਹੱਕ ਦੀ ਇੱਕ ਲੜਾਈ ਆ ਨਾ ਲੜ ਲੜੇ ਆ ਤੇ ਨਾ ਲੜ ਸਕਦੇ ਆ। ਇਸ ਕਰਕੇ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਅੱਜ ਜਿਹੜਾ ਪਾਰਲੀਮੈਂਟ ਦਾ ਇਲੈਕਸ਼ਨ ਹੈ, ਇੱਕ ਪਾਸੇ ਤੁਹਾਡੀ ਆਪਣੀ ਪਾਰਟੀ, ਖੇਤਰੀ ਪਾਰਟੀ ਪੰਜਾਬ ਦੀ, ਤੁਹਾਡੀ ਆਪਣੀ ਪੰਜਾਬੀਆਂ ਦੀ ਅਕਾਲੀ ਦਲ ਹੈ, ਦੂਜੇ ਪਾਸੇ ਆ ਸਾਰੇ ਦਿੱਲੀ ਵਾਲੇ ਹੈ ਜਿਨ੍ਹਾਂ ਨੂੰ ਕੋਈ ਫਿਕਰ ਨਹੀਂ। ਹੁਣ ਤਾਂ ਪਤਾ ਨਹੀਂ ਲੱਗਦਾ ਆ ਬੰਦਾ ਕਾਂਗਰਸ ਕੱਲ ਸੀ, ਅੱਜ ਝਾੜੂ ਚਲੇ ਗਿਆ, ਪਰਸੋਂ ਬੀਜੇਪੀ ਚਲੇ ਗਿਆ, ਪਤਾ ਹੀ ਨਹੀਂ। ਮੈਨੂੰ ਲੱਗਦਾ ਜਿਹਨੂੰ ਡਰਾ ਲੈਂਦੇ ਆ, ਕਿਉਂਕਿ ਠੱਗੀਆਂ ਮਾਰੀਆਂ ਕਾਂਗਰਸੀਆਂ ਨੇ ਤੇ ਝਾੜੂ ਵਾਲਿਆਂ ਨੇ, ਮਿੰਟ 'ਚ ਈਡੀ ਭੇਜ ਕੇ ਡਰਾ ਕੇ ਆਓ ਜੀ ਬੀਜੇਪੀ ਜਾਓ।
ਹੁਣ ਧੱਕੇ ਨਾਲ ਰਾਜ ਨਹੀਂ ਹੁੰਦਾ, ਪਿਆਰ ਨਾਲ ਹੁੰਦਾ। ਉਹਨਾਂ ਨੂੰ ਦਿਲ ਜਿੱਤਣਾ ਚਾਹੀਦਾ ਹੈ। ਅਕਾਲੀ ਦਲ ਤੁਹਾਡੀ ਆਪਣੀ ਹੈ, ਬਾਦਲ ਪਰਿਵਾਰ ਤੁਹਾਡਾ ਆਪਣਾ ਹੈ। ਅਸੀਂ ਇੱਥੋਂ ਦੇ ਰਹਿਣ ਵਾਲੇ ਆ, ਤੁਹਾਡੀਆਂ ਤਕਲੀਫਾਂ ਜਾਣਦੇ ਆ। ਆਪਣੇ ਦੋਸਤ ਇੱਕੋ ਜਿਹੇ ਆ, ਮਿੱਤਰ ਆਪਣੇ ਸਾਥੀ ਰਿਸ਼ਤੇ ਇੱਕੋ ਜਿਹੇ ਆ, ਰਹਿੰਦੇ ਇੱਥੇ ਹੈ, ਤੁਹਾਡੇ ਦੁੱਖ ਸੁੱਖ ਦੇ ਸਾਥੀ ਹੈ। ਜੋ ਅਸੀਂ ਸਮਝ ਸਕਦੇ ਹਾਂ ਇਸ ਇਲਾਕੇ ਨੂੰ, ਪੰਜਾਬ ਨੂੰ, ਨਾ ਕੇਜਰੀਵਾਲ ਸਮਝ ਸਕਦਾ, ਨਾ ਰਾਹੁਲ ਗਾਂਧੀ ਸਮਝ ਸਕਦਾ, ਨਾ ਮੋਦੀ ਸਾਹਿਬ ਸਮਝ ਸਕਦੇ ਹੈ। ਆ ਕੰਧਾਂ ਤੇ ਲਿਖਤਾ ਸੀ ਇਹਨੇ, ਕੇਜਰੀਵਾਲ ਨੂੰ ਇੱਕ ਮੌਕਾ ਦੇ ਦਿਓ, ਝਾੜੂ ਨੂੰ ਦੇ ਦਿਓ। ਕਿਸੇ ਨੇ ਕੈਂਡੀਡੇਟ ਦੇਖੇ ਹੀ ਨਹੀਂ ਕੌਣ ਸੀ, ਝਾੜੂ ਝਾੜੂ ਕਰਤੀ। ਇੱਕ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਘਰੇ ਜਾ ਕੇ ਜਿੰਨੇ ਝਾੜੂ ਉਹਨੂੰ ਅੱਗ ਲਾ ਦਿਓ ਅੱਜ ਹੀ ਜਾਣ ਸਾਰ। ਹੁਣ ਅੱਗੇ ਤੋਂ ਪੋਚਾ ਲਾਇਆ ਕਰੋ, ਨਹੀਂ ਪੋਚਾ ਲਾਇਆ ਕਰੋ, ਝਾੜੂ ਨਹੀਂ ਰੱਖਣਾ। ਇਹ ਮਨਹੂਸ ਹੈ, ਇਹਨੇ ਪੰਜਾਬ ਨੂੰ ਬਰਬਾਦ ਕੀਤਾ। ਆਪਾਂ ਤਾਂ ਇਨਸਾਫ ਦੀ ਤੱਕੜੀ ਰੱਖੀਏ। ਤੁਹਾਡਾ ਬਹੁਤ ਬਹੁਤ ਧੰਨਵਾਦ ਦਿਲ ਦੀ ਗਹਿਰਾਈਆਂ ਤੋਂ। ਮੈਂ ਅੱਜ ਮੌੜ ਹਲਕੇ ਵਾਲਿਆਂ ਦਾ ਧੰਨਵਾਦ ਕਰਦਾ ਸਾਂ ਮਲੂਕਾ ਸਾਹਿਬ ਦਾ। ਮੈਂ ਲੱਗਦਾ ਮਲੂਕਾ ਸਾਹਿਬ ਗੋਲਡ ਮੈਡਲ ਹਾਲੇ ਤੱਕ ਤੁਸੀਂ ਲੈ ਗਏ। ਮੈਨੂੰ ਲੱਗਦਾ ਤੁਹਾਡੇ ਬੌਸ ਭੁੰਦੜ ਸਾਹਿਬ ਤੋਂ ਵੀ ਟੱਪ ਕੇ ਕੰਮ। ਹਾਂ ਚਲੋ, ਅੱਜ ਮੇਰੇ ਤਕਰੀਬਨ ਮੈਂ ਪੰਜ ਪਾਰਲੀਮੈਂਟ ਹਲਕੇ ਜਾ ਕੇ ਆਇਆ, ਪੰਜ ਪਾਰਲੀਮੈਂਟ ਹਲਕੇ, ਪੰਤਾਲੀ ਸੀਟਾਂ ਤੇ ਯਾਤਰਾ ਚ ਆ ਚੁੱਕੀ ਹੈ, ਪੰਜ ਪਾਰਲੀਮੈਂਟ ਹਲਕੇ ਹੈ। ਮੈਂ ਤੁਹਾਨੂੰ ਇੰਨੀ ਗਰੰਟੀ ਦੇਣਾ, ਜਿੰਨਾ ਲੋਕਾਂ ਦਾ ਗੁੱਸਾ ਦੇਖਿਆ ਝਾੜੂ ਵਾਲਿਆਂ ਦੇ ਖਿਲਾਫ ਤੇ ਕਾਂਗਰਸੀਆਂ ਦੇ ਖਿਲਾਫ, ਜਿੰਨਾ ਤੁਸੀਂ ਲੋਕਾਂ ਵਿੱਚ ਅਕਾਲੀ ਪ੍ਰਤੀ ਪਿਆਰ ਦੇਖਿਆ, ਜੋਸ਼ ਦੇਖਿਆ, ਵਰਕਰ ਕਾਇਮ ਦੇਖੇ, ਪਾਉਂਗੇ ਤੁਹਾਨੂੰ ਗੋਲਡ ਮੈਡਲ ਪਾਵਾਂਗੇ ਰਿਜ਼ਲਟ ਚਾਰ ਜੂਨ ਨੂੰ।